ਨਵੀ ਆਦੀਆ, ਅੰਕਿਤ ਆਦੀਆ ਆਪਣਾ ਵੱਡਾ ਜਥਾ ਲੈ ਕੇ ਆਏ ਆ ਔਰ ਜਿੰਨੇ ਵੀ ਮੇਰੇ ਸਾਥੀ ਆਏ ਆ, ਇਹ ਸਾਰੇ ਨਸ਼ਿਆਂ ਦੇ
ਉਹਨਾਂ ਦੇ ਨਾਲ ਸਨੀ ਤਰੀਕੇ ਜੀ ਭਗਵਾਨ ਵਾਲ
ਵਿੱਚ ਨਸ਼ਾ ਛੁਡਾਊ ਰੈਲੀ ਕੱਢੀ ਜਾ ਰਹੀ ਆ ਬਹੁਤ ਹੀ ਵੱਡੇ ਪੱਧਰ ਤੇ। ਮੈਂ ਪ੍ਰੈਸ ਵਾਲਿਆਂ ਆਪਣੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਨਾਲ ਹਮੇਸ਼ਾ ਸੁੱਖ ਦੁੱਖ ਵਿੱਚ ਖੜੇ ਹੁੰਦੇ ਨੇ। ਇਹਨਾਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਜੀ।
ਜਿੰਨਾ ਉੱਥੇ ਹੀ ਸਮੁੱਚੀ ਭਗਵਾਨ ਵਾਲਮੀਕਿ ਧਰਮ ਸਮਾਜ ਦੀ ਸਾਥੀਆਂ ਵੱਲੋਂ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਨਿਕਾਲੀ ਜਾ ਰਹੀ ਹੈ, ਜੋ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦੀ ਹੋਈ ਡਾਕਟਰ ਅੰਬੇਡਕਰ ਕਲੋਨੀ ਜਿਸ ਦੀ ਸਮਾਪਤੀ ਹੋਗੀ ਹੋਵੇਗੀ। ਇਹਦਾ ਵਿਸ਼ੇਸ਼ ਜਿਹੜਾ ਇਹ ਲਈ ਰੈਲੀ ਰੱਖਣ ਦਾ ਜਿਹੜਾ ਪੂਰੇ ਸਾਡੇ ਪੰਜਾਬ ਦੇ ਵਿੱਚ ਨਸ਼ਾ ਬੜੀ ਤੇਜ਼ੀ ਨਾਲ ਫੈਲ ਰਿਹਾ ਵੈ, ਉਹਦੇ ਵਿਰੋਧ ਦੇ ਵਿੱਚ ਜਿਹੜੀ ਇਹ ਰੈਲੀ ਰੱਖੀ ਗਈ ਹੈ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਇਹ ਰੈਲੀ ਦੀ ਇਸੇ ਤਰ੍ਹਾਂ ਸਾਰਿਆਂ ਨੇ ਇੱਕ ਇਕੱਠ ਦੇ ਰੂਪ ਦੇ ਵਿੱਚ ਇੱਕ ਸੰਦੇਸ਼ ਦਿੰਦੇ ਪਏ ਅਲੱਗ-ਅਲੱਗ ਵਾਲਮੀਕੀ ਨਾਮ ਲੇਵਾ ਮੁਹੱਲਿਆਂ ਦੇ ਵਿੱਚੋਂ ਇਹ ਮੋਟਰਸਾਈਕਲ ਨਿਕਲੇਗੀ। ਉਹਦੇ ਨਾਲ ਨਾਲ ਇਹ ਜਿੱਥੇ ਬੱਚਿਆਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕਰ ਰਹੇ ਹੈ ਭਗਵਾਨ ਵਾਲਮੀਕਿ ਧਰਮ ਸਮਾਜ ਦੇ ਵੀਰ, ਅਤੇ ਬਿਲਕੁਲ ਨਸ਼ੇ ਦੇ ਵਿਰੋਧ ਦੇ ਵਿੱਚ ਇਹ ਰੈਲੀ ਰੱਖੀ ਗਈ ਹੈ। ਵੱਧ ਤੋਂ ਵੱਧ ਇਸ ਰੈਲੀ ਦਾ ਸਾਥ ਦੇਣ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜਿਹੜੀ ਵਿਸ਼ਾਲ ਨਸ਼ਾ ਮੁਕਤ ਰੈਲੀ ਨਿਕਾਲੀ ਜਾ ਰਹੀ ਹੈ, ਭਗਵਾਨ ਵਾਲਮੀਕਿ ਧਰਮ ਸਮਾਜ ਦੇ ਜਿੰਨੇ ਵੀ ਆਗੂ ਸਾਹਿਬਾਨ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਰੈਲੀ ਨੂੰ ਸਫਲ ਕਰਨ ਨੂੰ, ਮੈਂ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ, ਇਹ ਨਸ਼ੇ ਦੇ ਖਿਲਾਫ ਤੁਸੀਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਓ। ਔਰ ਨਸ਼ਾ ਜਿਹੜਾ ਆ ਉਹ ਇੱਕ ਜ਼ਹਿਰ ਹੈ, ਇੱਕ ਜ਼ਹਿਰ ਹੈ, ਉਸ ਜ਼ਹਿਰ ਨੂੰ ਤੁਸੀਂ ਹੁਣ ਖਤਮ ਕਰੋ। ਉਹ ਨਸ਼ੇ ਦੀ ਵਾਰੀ ਹੈ ਖਤਮ ਹੋਣ ਦੀ, ਉਹ ਕਰਤਾਰ 'ਚ ਹੈ। ਤੁਸੀਂ ਜਿੰਨੇ ਵੀ ਮੇਰੇ ਵੀਰ ਹੈ, ਨੌਜਵਾਨ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਵੱਧ ਤੋਂ ਵੱਧ ਨਸ਼ੇ ਨੂੰ ਤਿਆਗੋ ਤੇ ਆ ਕੇ ਆਪਣੇ ਪਰਿਵਾਰਾਂ ਨੂੰ ਦੇਖੋ, ਆਪਣੇ ਘਰਾਂ ਨੂੰ ਦੇਖੋ। ਔਰ ਜਿਹੜਾ ਸਮਾਜ ਆ ਸਾਡਾ, ਵਾਲਮੀਕੀ ਸਮਾਜ ਨੂੰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ, ਆਪਣੇ ਮੁਹੱਲਿਆਂ ਦੇ ਵਿੱਚੋਂ ਜਿਹੜਾ ਨਸ਼ਾ ਆ ਉਹਨੂੰ ਕੱਢੋ ਔਰ ਪੜ੍ਹਾਓ ਲਿਖਾਓ ਆਪਣੇ ਬੱਚਿਆਂ ਨੂੰ। ਇਹ ਜਿਹੜੀ ਰੈਲੀ ਆ, ਇਹ ਸਮਝ ਲਓ ਤੁਹਾਡੇ ਸਮ- ਅ, ਪੰਜਾਬ ਦੇ ਲੋਕਾਂ ਲਈ ਆ, ਪੰਜਾਬ ਦੀ ਆਵਾਮ ਲਈ ਆ, ਪੰਜਾਬ ਦੇ ਹਰ ਬੰਦੇ ਲਈ ਆ, ਬੱਚੇ ਲਈ। ਇਹੀ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਔਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਐਨ ਐਨ ਏ ਸਾਰਿਆਂ ਨੂੰ, ਅਸੀਂ ਐਮ ਐਲ ਏ ਸਾਹਿਬ ਨੂੰ ਸਭ ਨੂੰ ਦਿੱਤਾ।
ਵਧਾਈ ਸਾਰਿਆਂ ਨੂੰ। ਤੁਹਾਡੀ ਆਵਾਜ਼ ਆਵਾਮ ਦੀ ਆਵਾਜ਼ ਹੈ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਉਹ ਉਨਾਨਵੇਂ ਉਨਾਨਵੇਂ ਦਿਹਾੜੇ ਜਿਹੜਾ ਸੁਤੰਤਰਤਾ ਦਿਵਸ ਦਾ ਅਸੀਂ ਆਨੰਦ ਮਾਣ ਰਹੇ ਹਾਂ ਆਜ਼ਾਦੀ ਦਾ। ਉਹ ਜਿਹੜੇ ਸਾਡੇ, ਅਸੀਂ ਤਾਂ ਆਨੰਦ ਮਾਣ ਰਹੇ ਹਾਂ, ਜਿਹੜੇ ਸਾਡੇ ਬਾਰਡਰ ਦੇ ਸੈਨਿਕ ਹੈ, ਜਿਹੜੇ ਸਾਡੇ ਸ਼ਹੀਦ ਹੋਏ ਆ ਸੈਨਿਕ, ਉਹਨਾਂ ਦੇ ਖਾਤਰ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਜਿਹੜੇ ਸਾਡੇ ਬੱਚੇ ਅੱਜ ਪੜ੍ਹ ਲਿਖ ਰਹੇ ਆ ਔਰ ਅਸੀਂ ਇਸ ਉਪਰਾਲੇ ਵਿੱਚ ਨਸ਼ਾ ਵਿਰੁੱਧ ਰੈਲੀ ਕਰ ਰਹੇ ਹਾਂ, ਜਿਹੜੀ ਸ- ਅੱਜ ਦੇ ਦੌਰ ਵਿੱਚ ਬਹੁਤ ਸਖਤ ਲੋੜ ਹੈ ਨਸ਼ੇ ਵਿਰੁੱਧ ਦੀ। ਔਰ ਜੇ ਦੇਖੋ ਤੁਸੀਂ, ਸਾਡਾ ਸ- ਜਿੰਨਾ ਵੀ ਯੂਥ ਹੈ ਨਸ਼ੇ ਦੇ ਵਿਰੁੱਧ ਹੈ। ਇਸ ਕਰਕੇ ਸਾਡੇ ਵੱਲੋਂ, ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ ਇਹ ਸੁਤੰਤਰਤਾ ਦਿਵਸ ਦੀ ਵਧਾਈ ਦੇ ਰਹੇ ਆ ਨਸ਼ੇ ਦੇ ਵਿਰੁੱਧ ਦੀ। ਧੰਨਵਾਦ ਸਰ।
ਵਧਾਈ ਦੇਣੇ ਆ। ਔਰ ਇਹ ਵੀ ਕਹਿਣਾ ਚਾਹੁੰਦਾ ਵੀ ਜਿਸ ਘਰ 'ਚ ਨਸ਼ਾ ਹੈ, ਉਸ ਘਰ 'ਚ ਗਰੀਬੀ ਜ਼ਰੂਰ ਹੈ। ਜਿਸ ਘਰ 'ਚ ਅਨਪੜ੍ਹਤਾ, ਉਸ ਘਰ 'ਚ ਗਰੀਬੀ ਜ਼ਰੂਰ ਹੈ। ਔਰ ਜਿਸ ਘਰ 'ਚ ਨਸ਼ਾ ਹੈ, ਉਹ ਲੀਡਰਾਂ ਨੂੰ ਮਗਰ ਲਾਉਂਦੇ ਆ, ਕਿਉਂਕਿ ਨਸ਼ਾ ਕਰਾ ਕੇ ਉਹਨੂੰ ਕਹਿੰਦੇ ਵੀ ਇੱਧਰ ਸਾਡੇ ਮਗਰ ਲੱਗ ਜਾ। ਜਿਸ ਘਰ 'ਚ ਪੜ੍ਹਾਈ ਹੈ, ਸਭ ਤੋਂ ਪਹਿਲਾਂ ਬੱਚੇ ਪੜ੍ਹਾਓ। ਅੰਬੇਡਕਰ ਸਾਹਿਬ ਨੇ ਕਿਹਾ, ਸਭ ਤੋਂ ਪਹਿਲਾਂ ਬੱਚੇ ਪੜ੍ਹਾਓ, ਜੁੜੋ, ਸਰੋ, ਸੰਘਰਸ਼ ਕਰੋ। ਸੰਘਰਸ਼ ਤਦ ਹੀ ਕਰਾਂਗੇ ਜੇ ਆਪਾਂ ਕਲਮ ਦੀ ਤਾਕਤ ਹੋਊਗੀ। ਉਹਨਾਂ ਨੇ ਕਲਮ ਨਾਲ ਆਪਣਾ ਨੂੰ ਯਾਦ ਕਰਾ, ਕਲਮ ਨਾਲ ਆਪਣਾ ਕਿੱਦਾਂ ਸੰਵਿਧਾਨ ਲਿਖਤਾ। ਔਰ ਮੈਂ ਹੀ ਦੇਸ਼ ਵਾਸੀਆਂ ਨੂੰ ਜਿਹੜਾ ਕਹਿਣਾ ਚਾਹੁੰਦਾ ਕਿ ਆਪਣੇ ਰਹਿਬਰਾਂ ਨੂੰ ਯਾਦ ਕਰੋ ਔਰ ਸੁਤੰਤਰਤਾ ਦੇ ਲੱਖ ਲੱਖ ਸਭ ਤੋਂ ਵਧਾਈਆਂ। ਔਰ ਨਸ਼ਾ ਛੱਡੋ ਔਰ ਤਗੜੇ ਹੋ, ਆਪਾਂ ਤਗੜੇ ਹੋ ਕੇ ਅੱਗੇ ਕੰਮ ਕਰੀਏ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਵਧਾਈ ਵੀ ਅੱਜ ਪੰਦਰਾਂ ਅਗਸਤ ਦੇ ਉਪਲਕਸ਼ ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ ਇੱਕ ਨਸ਼ਾ ਵਿਰੁੱਧ ਰੈਲੀ ਕੱਢੀ ਜਾ ਰਹੀ ਆ। ਵੱਧ ਚੜ੍ਹ ਕੇ ਜਿਹੜਾ ਯੂਥ ਹੈ, ਅੱਜ ਵੱਡੇ ਪੱਧਰ ਤੇ ਪਹੁੰਚਿਆ ਵਾ ਤੇ ਐਦੀ ਅਸੀਂ ਸਮਾਜ ਦੇ ਵਿੱਚ ਅੱਛੇ ਕੰਮ ਕਰਦੇ ਰਵਾਂਗੇ ਤੇ ਲੁਧਿਆਣੇ ਸ਼ਹਿਰ ਨੂੰ ਜਿਹੜਾ ਨਸ਼ਾ ਮੁਕਤ ਅਸੀਂ ਮੁਹਿੰਮ ਜਿਹੜੀ ਚਲਾਈ ਹੋਈ ਹੈ ਪੰਜਾਬ ਸਰਕਾਰ ਵੱਲੋਂ, ਅਸੀਂ ਉਹਨਾਂ ਨਾਲ ਰਲ ਕੇ ਯੋਗਦਾਨ ਪਾਵਾਂਗੇ। ਅੱਜ ਤੁਸੀਂ ਦੇਖ ਹੀ ਰਹੇ ਹੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਤੁਹਾਡੇ ਵੀ ਧੰਨਵਾਦ ਸਾਰੇ ਵੀਰਾਂ ਦਾ, ਜਿਹੜੇ ਨਾਲ ਸਾਡੇ ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ ਨਸ਼ਾ ਵਿਰੁੱਧ ਰੈਲੀ 'ਚ ਤੁਸੀਂ ਸਾਥ ਦੇ ਰਹੇ ਹੋ। ਵੱਧ ਚੜ੍ਹ ਕੇ ਜਿਹੜਾ ਯੂਥ ਹੈ ਪਹਿਲ ਦੇ ਆਧਾਰ ਤੇ ਪਹੁੰਚਿਆ ਵਾ। ਕਈ ਵੀਰਾਂ ਨੂੰ ਮੈਸੇਜ ਨਹੀਂ ਲੱਗੇ, ਉਹ ਵੀ ਪਹਿਲੇ ਪਹੁੰਚੇ ਨੇ ਤੇ ਸਾਰਿਆਂ ਨੂੰ ਵੱਲੋਂ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।